ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦਾ ਦਰਬਾਰ ਸਜਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਭਾਏਮਾਨ ਹਨ। ਸਰੀਰਕ ਉਮਰ ਉਹਨਾਂ ਦੀ ਤਕਰੀਬਨ 11 ਕੁ ਸਾਲ ਦੀ ਹੈ। ਲਾਹੌਰ ਤੋਂ ਬਹੁਤ ਸਾਰੀ ਸੰਗਤ ਦਰਸ਼ਨਾਂ ਲਈ ਆਈ। ਇਹਨਾਂ 'ਚ ਬਾਬਾ ਹਰਜਸ ਜੀ ਵੀ ਆਏ। ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕੀਤੇ, ਕਥਾ ਕੀਰਤਨ ਸੁਣਿਆ, ਸਮਾਪਤੀ ਹੋਈ। ਪਾਤਸ਼ਾਹ ਦੇ ਦਰਸ਼ਨ ਕਰਦਿਆਂ ਬਾਬਾ ਹਰਜਸ ਜੀ ਮਨ 'ਚ ਸੋਚਦੇ ਆ, ਕਿਉਂ ਨਾ ਧੀ ਰਾਣੀ ਜੀਤੋ ਨੂੰ ਸਤਿਗੁਰੂ ਕਲਗੀਧਰ ਜੀ ਦੇ ਚਰਨਾਂ ਦੀ ਸੇਵਾ ਮਿਲ ਜੇ। ਪਰ ਫਿਰ ਸੋਚਦੇ ਆ, ਉਹ ਦੀਨ ਦੁਨੀ ਦੇ ਮਾਲਕ, ਰਾਜਿਆਂ ਦੇ ਰਾਜੇ, ਤੇ ਕਿੱਥੇ ਅਸੀਂ ਪਾਪੀ ਨੀਚ ਕਲਯੁਗੀ ਜੀਵ। ਫੇਰ ਮਨ 'ਚ ਖਿਆਲ ਆਇਆ, ਬਈ ਸਤਿਗੁਰੂ ਗਰੀਬ ਨਵਾਜ ਵੀ ਤਾਂ ਹੈ, ਦੀਨ ਬੰਧੂ ਵੀ ਤਾਂ ਹੈ। ਇਹੋ ਜਿਹੀਆਂ ਸੋਚਾਂ ਸੋਚਦਾ ਬਾਬਾ ਹਰਜਸ ਜੀ ਮਾਤਾ ਗੁਜਰੀ ਜੀ ਤੇ ਸਤਿਗੁਰੂ ਜੀ ਦੇ ਦਾਦੀ ਮਾਂ ਮਾਤਾ ਨਾਨਕੀ ਜੀ ਦੇ ਕੋਲ ਚਲੇ ਗਿਆ। ਦਰਸ਼ਨ ਕੀਤੇ, ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ। ਮਾਤਾਵਾਂ ਨੇ ਅਸੀਸ ਦਿੱਤੀ ਤੇ ਬਾਬਾ ਹਰਜਸ ਜੀ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਸਿਰ ਨਿਵਾ ਕੇ ਰਿਸ਼ਤੇ ਦੀ ਗੱਲ ਤੋਰੀ। ਦੋਵੇਂ ਮਾਤਾਵਾਂ ਬੜੀਆਂ ਖੁਸ਼ ਹੋਈਆਂ। ਸਾਰੀ ਗੱਲਬਾਤ ਕਰਕੇ ਆਖਣ ਲੱਗੇ, ਠੀਕ ਆ, ਪਰ ਸਤਿਗੁਰੂ ਜੀ ਦੀ ਆਗਿਆ ਲੈ ਲਓ। ਮਾਮਾ ਕਿਰਪਾਲ ਚੰਦ ਜੀ ਨੂੰ ਨਾਲ ਭੇਜ ਦਿੱਤਾ। ਸਤਿਗੁਰਾਂ ਨਾਲ ਰਿਸ਼ਤੇ ਦੀ ਗੱਲ ਕੀਤੀ, ਮਾਤਾ ਜੀ ਦੀ ਸਹਿਮਤੀ ਬਾਰੇ ਦੱਸਿਆ। ਪਾਤਸ਼ਾਹ ਜੀ ਨੇ ਆਗਿਆ ਦਿੱਤੀ ਤੇ ਰਿਸ਼ਤਾ ਪੱਕਾ ਹੋ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਹਰਜਸ ਜੀ ਆਖਣ ਲੱਗੇ, ਮਹਾਰਾਜ ਇੱਕ ਬੇਨਤੀ ਹੋਰ ਹੈ, ਆਪ ਜੀ ਵੱਡੀ ਬਰਾਤ ਲੈ ਕੇ ਲਾਹੌਰ ਆਇਓ, ਉਹਦੇ ਨਾਲ ਦਾਸ ਦੀ ਇੱਜ਼ਤ ਨੂੰ ਵੀ ਚਾਰ ਚੰਨ ਲੱਗ ਜਾਣਗੇ, ਨਾਲੇ ਸੰਗਤ ਦਰਸ਼ਨ ਕਰ ਲੂ ਮਹਾਰਾਜ।
ਚੋਜੀ ਪ੍ਰੀਤਮ ਨੇ ਹੱਸਦਿਆਂ ਕਿਹਾ, ਬਰਾਤ ਲਾਹੌਰ ਨਹੀਂ, ਲਾਹੌਰ ਹੀ ਇੱਥੇ ਵਸਾ ਲਾਂਗੇ ਆਪਾਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਲਾਹੌਰ ਨਹੀਂ ਜਾਣਾ ਬਰਾਤ ਲੈ ਕੇ, ਲਾਹੌਰ ਹੀ ਇੱਥੇ ਵਸਾ ਦਿਆਂਗੇ। ਤੁਹਾਡੀ ਭਾਵਨਾ ਪੂਰੀ ਹੋਊ। ਜਾਓ, ਜਾ ਕੇ ਤਿਆਰੀ ਕਰੋ ਤੇ ਸਾਕ ਸੰਬੰਧੀਆਂ ਨੂੰ ਲੈ ਆਓ। ਸਾਧ ਸੰਗਤ ਜੀ, ਇੱਧਰ ਅਨੰਦਪੁਰ ਸਾਹਿਬ ਤੋਂ 11-12 ਕਿਲੋਮੀਟਰ ਦੂਰ ਗੁਰੂ ਕਾ ਲਾਹੌਰ ਵਸਾਇਆ। ਸੰਗਤ ਵਿੱਚ ਹੁਕਮ ਕੀਤਾ ਕਿ ਜਿੰਨੇ ਵਣਜ ਕਰਨ ਵਾਲੇ ਵਪਾਰੀ ਆ, ਦੁਕਾਨਾਂ ਵਾਲੇ ਆ, ਸਭ ਇੱਥੇ ਆ ਕੇ ਬਾਜ਼ਾਰ 'ਚ ਵਣਜ ਕਰੋ, ਵਪਾਰ ਕਰੋ, ਸਾਡੀ ਖੁਸ਼ੀ ਹੋਵੇਗੀ। ਜਿਨ੍ਹਾਂ ਕੋਲ ਰਾਸ ਹੈ, ਪੈਸਾ ਹੈ, ਠੀਕ ਆ। ਜਿਨ੍ਹਾਂ ਕੋਲ ਪੈਸਾ ਨਹੀਂ, ਉਹ ਗੁਰੂ ਕੇ ਖਜ਼ਾਨੇ 'ਚੋਂ ਲੈ ਕੇ ਦੁਕਾਨਾਂ ਖੋਲ੍ਹੋ, ਬਾਜ਼ਾਰ ਸਜਣ ਤੇ ਇੱਥੇ ਰੌਣਕਾਂ ਹੋਣ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਕਾ ਲਾਹੌਰ ਵਸਿਆ। ਉਧਰ ਬਾਬਾ ਹਰਜਸ ਜੀ ਨੇ ਘਰ ਜਾ ਕੇ ਗੱਲ ਕੀਤੀ, ਸਾਕ ਸੰਬੰਧੀਆਂ ਨੂੰ ਦੱਸਿਆ, ਸਾਰੇ ਬੜੇ ਖੁਸ਼। ਸਾਰੀ ਤਿਆਰੀ ਕਰਕੇ ਸਾਕ ਸੰਬੰਧੀਆਂ ਨੂੰ ਨਾਲ ਲੈ ਬਾਬਾ ਹਰਜਸ ਜੀ ਗੁਰੂ ਕੇ ਲਾਹੌਰ ਆ ਗਿਆ। ਉੱਥੋਂ ਦੀਆਂ ਰੌਣਕਾਂ ਵੇਖ ਬੜਾ ਹੈਰਾਨ, ਹੈਰਾਨ ਵੀ ਬੜਾ ਤੇ ਖੁਸ਼ ਵੀ ਬੜਾ ਕਿ ਸਾਡੇ ਵਾਸਤੇ ਇੰਨੀਆਂ ਮਿਹਰਾਂ, ਆਹਾ। ਫਿਰ ਆਪ ਵੀ ਵਿਆਹ ਦੀ ਤਿਆਰੀ ਕਰਨ ਲੱਗ ਪਏ। ਵਿਆਹ ਦੇ ਦਿਨ ਨੇੜੇ ਆ ਗਏ। ਇੱਧਰੋਂ ਅਨੰਦਪੁਰ ਸਾਹਿਬ ਤੋਂ ਬਰਾਤ ਚੱਲੀ। ਬੇਦੀ, ਤਹਿਣ, ਭੱਲੇ, ਸੋਢੀ ਸਭ ਪਹੁੰਚੇ। ਮਾਤਾ ਵੀਰੋ ਜੀ ਦੇ ਪੰਜੇ ਪੁੱਤਰ, ਮਾਮਾ ਕਿਰਪਾਲ ਚੰਦ, ਭਾਈ ਦਇਆ ਰਾਮ ਆਦਿ ਚੱਲ ਪਏ। ਜਿੱਥੇ ਰਾਹ 'ਚ ਪੜਾਅ ਕੀਤਾ, ਸਿਹਰਾ ਬੰਨ੍ਹਿਆ, ਉੱਥੇ ਗੁਰਦੁਆਰਾ ਸਿਹਰਾ ਸਾਹਿਬ ਬਣਿਆ ਹੋਇਆ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਰਾਤ ਨੇ ਗੁਰੂ ਕੇ ਲਾਹੌਰ ਟਿਕਾਉ ਕੀਤਾ। ਮਾਮਾ ਕਿਰਪਾਲ ਚੰਦ ਹੁਣਾਂ ਮਿਲਣੀ ਕੀਤੀ। ਸਾਰੀਆਂ ਰਸਮਾਂ ਹੋਈਆਂ, ਸ਼ਗਨ ਵਿਹਾਰ ਹੋਏ। ਮਾਤਾ ਜੀਤੋ ਜੀ ਨਾਲ ਆਨੰਦ ਕਾਰਜ ਹੋਇਆ ਤੇ 2-3 ਦਿਨ ਬਰਾਤ ਰਹੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਵਿਆਹ ਸੰਬੰਧੀ ਇੱਕ ਦੋ ਸਥਾਨ ਹੋਰ ਵੀ ਆ। ਇੱਕ ਤਾਂ ਗੁਰਦੁਆਰਾ ਪੌੜ ਸਾਹਿਬ ਹੈ, ਜਿੱਥੇ ਗੁਰੂ ਪਾਤਸ਼ਾਹ ਦੇ ਘੋੜੇ ਨੇ ਪੌੜ ਮਾਰਿਆ ਤੇ ਉੱਥੋਂ ਜਲ ਦਾ ਚਸ਼ਮਾ ਫੁੱਟਿਆ। ਦੂਜਾ ਹੈ ਤਰਬੈਣੀ ਸਾਹਿਬ, ਇੱਥੇ ਸੰਗਤ ਨੇ ਪਾਣੀ ਲਈ ਬੇਨਤੀ ਕੀਤੀ, ਪਰ ਸੂਰਜ ਪ੍ਰਕਾਸ਼ ਅਨੁਸਾਰ ਧੋਬੀ ਨੇ ਬੇਨਤੀ ਕੀਤੀ ਸੀ, ਮਹਾਰਾਜ ਬਾਕੀ ਤਾਂ ਸਭ ਠੀਕ ਆ, ਪਰ ਕੱਪੜੇ ਧੋਣ ਲਈ ਪਾਣੀ ਸਾਫ਼ ਨਹੀਂ ਹੈ, ਕੱਪੜੇ ਨਿਖਰਦੇ ਨਹੀਂ, ਆਪ ਕਿਰਪਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਪਾਤਸ਼ਾਹ ਘੋੜੇ ਤੇ ਸਵਾਰ ਸੀ, ਹੱਥ ਵਿੱਚ ਚੌੜਾ ਕਰਪਾ ਬਰਛਾ ਸੀ, ਜੋ ਆਮ ਸਧਾਰਨ ਬਰਛੇ ਨਾਲੋਂ ਚੌੜਾ ਹੁੰਦਾ ਹੈ। ਇਹ ਬਰਛਾ ਵੇਖ ਬੀਬੀ ਵੀਰੋ ਦੇ ਪੁੱਤਰ ਭਾਈ ਸੰਗੋ ਜੀ ਨੇ ਮਨ 'ਚ ਸ਼ੰਕਾ ਕੀਤਾ ਕਿ ਪਾਤਸ਼ਾਹ ਦਾ ਸਰੀਰ ਤਾਂ ਪਤਲਾ ਜਿਹਾ ਹੈ, ਪਰ ਸ਼ਸਤਰ ਏਡਾ ਵੱਡਾ। ਅੰਤਰਜਾਮੀ ਮੇਰੇ ਚੋਜੀ ਪ੍ਰੀਤਮ ਜੀ ਨੇ ਘੋੜੇ ਤੇ ਖੜਿਆਂ ਹੀ ਉਹ ਬਰਛਾ ਜ਼ੋਰ ਨਾਲ ਥੱਲੇ ਮਾਰਿਆ ਤੇ ਨੇੜੇ ਖੜੇ ਭਾਈ ਸੰਗੋ ਸ਼ਾਹ ਵੱਲ ਇਸ਼ਾਰਾ ਕਰਕੇ ਕਿਹਾ, ਇਹਨੂੰ ਪੱਟੋ, ਸਾਫ਼ ਪਾਣੀ ਨਿਕਲੂ। ਭਾਈ ਸੰਗੋ ਸ਼ਾਹ ਨੇ ਬੜਾ ਜ਼ੋਰ ਲਾਇਆ, ਪਰ ਬਰਛਾ ਨਾ ਨਿਕਲਿਆ। ਦਸ਼ਮੇਸ਼ ਜੀ ਨੇ ਘੋੜੇ ਤੇ ਬੈਠਿਆਂ ਹੀ ਆਰਾਮ ਨਾਲ ਹੀ ਖਿੱਚ ਲਿਆ। ਸੰਗੋ ਸ਼ਾਹ ਦੀਆਂ ਅੱਖਾਂ ਖੁੱਲ੍ਹ ਗਈਆਂ। ਮਨਾ, ਇਹ ਤਾਂ ਦੀਨ ਦੁਨੀ ਦੇ ਮਾਲਕ ਆ, ਤੂੰ ਐਵੇਂ ਹੀ ਸ਼ੱਕ ਕਰੀ ਜਾਂਦਾ, ਸ਼ੱਕ ਨਾ ਕਰ। ਸਿਰ ਨੀਵਾਂ ਦਿੱਤਾ। ਨੇੜੇ ਖੜੇ ਦੂਜੇ ਭਰਾ ਜੀਤਮਲ ਨੇ ਸੋਚਿਆ, ਜੇ ਕਿਤੇ ਪਾਤਸ਼ਾਹ ਮੈਨੂੰ ਕਹਿੰਦੇ ਤਾਂ ਮੈਂ ਦੋਵਾਂ ਹੱਥਾਂ ਨਾਲ ਪੁੱਟ ਲੈਣਾ ਸੀ। ਅੰਤਰਜਾਮੀ ਮੇਰੇ ਚੋਜੀ ਪਾਤਸ਼ਾਹ ਨੇ ਫਿਰ ਬਰਛਾ ਮਾਰਿਆ ਤੇ ਜੀਤਮਲ ਨੂੰ ਕਿਹਾ, ਲਓ ਜੀ ਹੁਣ ਤੁਸੀਂ ਪੁੱਟੋ। ਜੀਤਮਲ ਜੀ ਨੇ ਦੋਵਾਂ ਹੱਥਾਂ ਨਾਲ ਬੜਾ ਜ਼ੋਰ ਲਾਇਆ, ਬੜਾ ਜ਼ੋਰ ਲਾਇਆ, ਹੰਭ ਗਿਆ, ਪਰ ਖਿੱਚਿਆ ਨਾ ਗਿਆ। ਕਲਗੀਧਰ ਪਾਤਸ਼ਾਹ ਨੇ ਪਹਿਲਾਂ ਵਾਂਗ ਘੋੜੇ ਤੇ ਬੈਠਿਆਂ ਹੀ ਫਿਰ ਖਿੱਚ ਲਿਆ। ਭਾਈ ਜੀਤਮਲ ਨੇ ਵੀ ਸਿਰ ਝੁਕਾ ਦਿੱਤਾ। ਮਾਮਾ ਕਿਰਪਾਲ ਚੰਦ ਜੀ ਕੋਲ ਖੜੇ ਸੀ, ਉਹ ਸਾਰਾ ਕੌਤਕ ਵੇਖ ਰਹੇ ਸਨ।
ਮਾਮਾ ਜੀ ਨੇ ਕਿਹਾ, ਮਹਾਰਾਜ, ਦੋ ਧਾਰਾਂ ਤਾਂ ਚੱਲ ਪਈਆਂ, ਆਪ ਜੀ ਕਿਰਪਾ ਕਰੋ, ਇੱਕ ਵਾਰ ਬਰਛਾ ਹੋਰ ਮਾਰੋ, ਇੱਕ ਧਾਰ ਪਾਣੀ ਦੀ ਹੋਰ ਚਲਾ ਦਿਓ ਤੇ ਇਹ ਤਰਵੈਣੀ ਬਣ ਜੂ। ਆਪ ਦੇ ਵਿਆਹ ਦੀ ਨਿਸ਼ਾਨੀ ਜੁਗੋ ਜੁਗ ਅਟੱਲ ਰਹੂ, ਸੰਗਤ ਦਰਸ਼ਨ ਕਰਿਆ ਕਰੂ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਨੇ ਫੇਰ ਤੀਜੀ ਵਾਰ ਬਰਛਾ ਮਾਰ ਕੇ ਖਿੱਚਿਆ ਤੇ ਹੱਸਦਿਆਂ ਕਿਹਾ, ਲਓ ਮਾਮਾ ਜੀ, ਬਣਾਤੀ ਤਰਵੈਣੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਿੰਨੇ ਧਾਰਾਂ ਜ਼ਮੀਨ ਚੋਂ ਹੁਣ ਤੱਕ ਲਗਾਤਾਰ ਵਹਿੰਦੀਆਂ ਨੇ। ਇੱਥੇ ਗੁਰਦੁਆਰਾ ਤਰਵੈਣੀ ਸਾਹਿਬ ਬਣਿਆ ਹੋਇਆ ਹੈ ਤੇ ਤੀਜਾ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਆਨੰਦ ਕਾਰਜ ਹੋਇਆ। ਉਸ ਵੇਲੇ ਦੇ ਰਿਵਾਜ ਮੁਤਾਬਕ 3-4 ਦਿਨ ਬਰਾਤ ਰਹੀ, ਫੇਰ ਵਿਦਾਇਗੀ ਲੈ ਡੋਲਾ ਲੈ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਮਾਤਾ ਗੁਜਰੀ ਜੀ ਨੇ ਕਹਿ ਕੇ ਪਹਿਲਾਂ ਗੁਰਦੇਵ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਤੇ ਫਿਰ ਮਾਤਾ ਜੀ ਆਪਣੀ ਨੂੰਹ ਨੂੰ ਘਰ ਲੈ ਕੇ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ 1677 ਈਸਵੀ ਨੂੰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਹੋਇਆ, ਜਿਨ੍ਹਾਂ ਦੀ ਕੁੱਖ ਚੋਂ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਖੁਸ਼ੀ 'ਚ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ basant panchami ਤੇ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ। ਆਪ ਸਭ ਨੂੰ basant panchami ਅਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।